ਲਓ ਵੀ ਮਿੱਤਰੋ, ਇਹ ਫਾਜ਼ਿਲਕਾ ਏਰੀਆ ਨਾ ਅਰਨੀ ਅਰਨੀ ਵਾਲਾ ਦਾ ਹਨਾ, ਉਹ ਰੋਡ ਤੇ ਖੜੇ ਸੀਗੇ। ਤੁਹਾਨੂੰ ਇੱਕ ਜਿਹੜੀ ਵੱਖਰੀ ਚੀਜ਼ ਦਿਖਾਉਣੇ ਆਗੇ। ਹਰੇਕ ਇਲਾਕੇ ਦਾ ਹਨਾ ਅਲੱਗ-ਅਲੱਗ ਸਿਸਟਮ ਹੁੰਦਾ ਹੈਗਾ ਹਨਾ, ਤੁਹਾਨੂੰ ਜਿਹੜੀ ਉਹ ਚੀਜ਼ ਦਿਖਾਉਣੇ ਆ ਵੀ ਸਭ ਤੋਂ ਵੱਖਰੀ ਹੈਗੀ ਉਹ। ਤੇ ਤੁਸੀਂ ਆਹ ਚੀਜ਼ ਦੇਖ ਲਓ ਹਨਾ, ਇਹ ਸਾਈਡ ਤੇ ਖੜੀ ਹੈਗੀ ਇੱਧਰ, ਤੇ ਆਹ ਦੇਖ ਲਓ ਯਾਰ ਹਨਾ, ਕਿਆ ਬਾਤ ਆਣੀ। ਕਹਿਣ ਦਾ ਮਤਲਬ ਕਿ ਇਹ ਉਹ ਚੀਜ਼ ਹੈਗੀ ਵੀ ਇਹ ਬਹੁਤ ਪੁਰਾਣੀ ਹੈਗੀ। ਇਹ ਮੇਰੇ ਹਿਸਾਬ ਨਾਲ ਉਧਰ ਬਰਨਾਲਾ ਸਾਈਡ, ਸੰਗਰੂਰ, ਇੱਧਰ ਤਾਂ ਮੈਨੂੰ ਲੱਗਦਾ ਖਾਤਮੀ ਹੋਈ ਪਈ ਆ ਉਹ ਚੀਜ਼ ਹਨਾ ਇਹ। ਤੇ ਤੇ ਲੈ ਵੀ ਵੀਡੀਓ ਨੂੰ ਸ਼ੇਅਰ ਕਰਦੇ ਜਾਇਓ ਤੇ ਕਮੈਂਟ ਕਰਦੇ ਜਾਇਓ, ਲਾਈਕ ਕਰਦੇ ਜਾਇਓ। ਤੇ ਇਹ ਬਹੁਤ ਵੱਡੀ ਗੱਲਬਾਤ ਆ ਗਈ ਹਨਾ ਆਹ ਏਰੀਏ ਦੀ, ਜਿਹੜੀ ਇਹ ਮੰਨ ਕੇ ਚੱਲੋ ਇੱਕ ਪੁਰਾਣੀ, ਕਹਿਣ ਦਾ ਮਤਲਬ ਕਿ ਇਹ ਚੀਜ਼ ਸਾਂਭ ਕੇ ਰੱਖੀ ਹੋਈ ਹੈਗੀ। ਇਹ ਕੱਟੀ ਨਹੀਂ ਹੈਗੀ, ਵੱਢੀ ਨਹੀਂ ਹੈਗੀ ਹਨਾ ਬਹੁਤ। ਨਹੀਂ ਤਾਂ ਇਹ ਨਾਲਿਆਂ ਤੇ ਸੂਇਆਂ ਤੇ ਹੁੰਦੀ ਹੈਗੀ ਜ਼ਿਆਦਾਤਰ, ਉੱਥੋਂ ਇਹ ਕੱਟ ਦਿੰਦੇ ਨੇ। ਤੇ ਉਧਰ ਵੀ ਜਿਹੜਾ ਤੁਹਾਨੂੰ ਦਿਖਾਵਾਂਗੇ ਦਰਿਆ ਦਾ ਦਰਿਆ ਦਾ ਜਿਹੜਾ ਏਰੀਆ ਹੈਗਾ, ਉਹ ਗੱਡੀ ਖੜੀ ਹੈ ਆਪਣੀ ਉਧਰ, ਤੇ ਉਧਰ ਵੀ ਤੁਹਾਨੂੰ ਦਿਖਾਉਣੇ ਆ, ਤੇ ਬਣੇ ਰਹੋ ਐਂਡ ਤੱਕ। ਆਹ ਦੇਖ ਲਓ ਜੀ ਤੁਸੀਂ ਹਨਾ, ਇਹ ਇੱਕ ਤਰ੍ਹਾਂ ਦਾ ਨੂਣ ਹੀ ਮੰਨ ਲਓ ਹਨਾ, ਇੱਕ ਤਰ੍ਹਾਂ ਦਾ ਨੂਣ ਹੀ ਹੈਗਾ ਇਹ। ਤੇ ਆਹ ਏਰੀਆ ਦੇਖ ਲਓ ਹਨਾ, ਕਿੱਦਾਂ ਦਾ ਏਰੀਆ ਹੈਗਾ ਇਹ ਏਰੀਆ। ਮਤਲਬ ਕਿ ਇਹਦੇ ਏਰੀਏ ਦੇ ਵਿੱਚ ਦਰਖਤ ਹੀ ਦਰਖਤ ਨੇ ਹਨਾ, ਬਾਹਲੇ ਤਰ੍ਹਾਂ ਦੇ ਦਰਖਤ ਦਰਖਤ ਨੇ। ਤੁਸੀਂ ਆਹ ਦੇਖ ਲਓ ਹਨਾ, ਆਹ ਕੀ ਚੀਜ਼ ਆ। ਤੇ ਸਾਰਾ ਦਰਿਆ ਵਾਲਾ ਏਰੀਆ ਹੈਗਾ ਇਹ। ਤੇ ਆਹ ਦੇਖ ਲਓ ਜੀ ਹਨਾ, ਕਿੰਨੀ ਮਤਲਬ ਕਿ ਘੈਂਟ ਲੱਗ ਰਹੀ ਹੈ ਇਹ ਚੀਜ਼ ਹਨਾ, ਜੇ ਮੰਨ ਲਾ ਹਰਿਆਲੀ ਦੇ ਵਿੱਚ ਇਹ ਚੀਜ਼ ਰਹਿੰਦੀ ਹੈਗੀ ਤੇ ਬਹੁਤ ਸੋਹਣੀ ਗੱਲਬਾਤ ਆ ਗਈ। ਇਹ ਫਾਜ਼ਿਲਕਾ ਏਰੀਏ ਦੇ ਵਿੱਚ ਜਿਹੜੀ ਇਹ ਚੀਜ਼ ਬਣੀ ਹੋਈ ਹੈਗੀ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਐ ਨਹੀਂ ਹੈਗਾ ਵੀ ਹਨਾ ਮਾੜੀ ਮੋਟੀ ਨਹੀਂ ਹੈਗੀ, ਇਹ ਬਹੁਤ ਦੂਰ ਦੂਰ ਤੱਕ ਇਹ ਚੀਜ਼ ਬਣੀ ਹੋਈ ਹੈਗੀ ਹਨਾ। ਤੇ ਲੰਘੇ ਜਾਂਦੇ ਸੀਗੇ ਹਨਾ, ਚਲੋ ਵੀ ਸੋਚਿਆ ਹਨਾ ਤੁਹਾਡੇ ਨਾਲ ਜਿਹੜੀ ਇਹ ਗੱਲਬਾਤ ਜਿਹੜੀ ਸਾਂਝੀ ਕੀਤੀ ਜਾਵੇ। ਤੇ ਮੈਂ ਕਹੂੰਗਾ ਵੀ ਯਾਰ ਹਨਾ, ਇੱਕ ਵਾਰੀ ਤੁਹਾਨੂੰ ਮੈਂ ਇੱਧਰੋਂ ਵੀ ਜਿਹੜੀ ਜਮਾਂ ਕੋਲੋਂ ਦਿਖਾ ਦਾਂ ਇਹ ਚੀਜ਼। ਤੇ ਆਹ ਦੇਖ ਲਓ, ਆਹ ਦਰਿਆ ਇਲਾਕਾ ਹੈਗਾ, ਸਾਰਾ ਨੂਣ ਹੀ ਨੂਣ ਹੈਗਾ ਹਨਾ। ਤੇ ਤੇ ਬਾਕੀ ਤੁਸੀਂ ਆਹ ਦੇਖ ਲਓ ਯਾਰ ਹਨਾ, ਤੇ ਕਿੰਨੀ ਸੋਹਣੀ ਗੱਲਬਾਤ ਆ ਹਨਾ, ਬਹੁਤ ਮਤਲਬ ਕਿ ਸੋਹਣੀ ਲੱਗ ਰਹੀ ਹੈ ਇਹ ਚੀਜ਼, ਘੈਂਟ ਆ ਗਈ ਗੱਲਬਾਤ। ਤੇ ਉਹ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ, ਕਿਉਂ ਇਹ ਸਾਨੂੰ ਐ ਸੀਗਾ ਵੀ ਹਨਾ ਤੁਹਾਡੇ ਨਾਲ ਜਿਹੜੀ ਵੀਡੀਓ ਇਹ ਗੱਲਬਾਤ ਜਿਹੜੀ ਸਾਂਝੀ ਕੀਤੀ ਜਾਵੇ ਯਾਰ ਹਨਾ। ਸਭ ਤੋਂ ਇਹ ਵੱਖਰੀ ਗੱਲਬਾਤ ਆ ਗਈ। ਕਹਿਣ ਦਾ ਮਤਲਬ ਕਿ ਇਹ ਚੀਜ਼ਾਂ ਆਪਣੇ ਪੰਜਾਬ ਦੇ ਵਿੱਚ ਜਿਹੜੀਆਂ ਅਲੋਪ ਹੋਈ ਜਾਂਦੀਆਂ ਨੇ, ਖਤਮ ਹੋਈ ਜਾਂਦੀਆਂ ਨੇ। ਬਹੁਤ ਸਾਰੇ ਇਹੋ ਜਿਹੇ ਇਲਾਕੇ ਨੇ, ਬਹੁਤ ਸਾਰੇ ਇਹੋ ਜਿਹੇ ਏਰੀਏ ਨੇ, ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਅੱਜ ਵੀ ਇਹ ਚੀਜ਼ਾਂ ਮੌਜੂਦ ਨੇ। ਇਹ ਮੈਨੂੰ ਲੱਗਦਾ ਸਾਡੇ ਵਾਲੀ ਸਾਈਡ ਤਾਂ ਇਹ ਚੀਜ਼ਾਂ ਸਾਰੀਆਂ ਖਤਮ ਹੀ ਹੋ ਚੁੱਕੀਆਂ ਨੇ ਹਨਾ। ਇਹ ਫਾਜ਼ਿਲਕਾ ਏਰੀਆ ਹਨਾ, ਬਾਰਡਰ ਏਰੀਆ, ਤੇ ਇਹ ਦਰਿਆ ਏਰੀਆ ਹੈਗਾ ਸਾਰਾ, ਦੇਖ ਲਓ ਤੁਸੀਂ ਦੂਰ ਦੂਰ ਤੱਕ। ਤੇ ਵੀਡੀਓ ਨੂੰ ਤੁਸੀਂ ਜਿਹੜਾ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ ਤੇ ਕਮੈਂਟ ਵੀ ਕਰ ਦਿਓ। ਤੇ ਆਹ ਦੇਖ ਲਓ ਯਾਰ ਤੁਸੀਂ ਹਨਾ, ਕਿੰਨੀ ਸੋਹਣੀ ਗੱਲਬਾਤ ਆ ਗਈ ਹਨਾ। ਤੇ ਲੰਘੇ ਜਾਂਦੇ ਹੀ ਰਸਤੇ 'ਚ ਮਹਾਂ ਵੀ ਚਲੋ ਹਨਾ ਤੁਹਾਡੇ ਨਾਲ ਜਿਹੜੀ ਵੀਡੀਓ ਸਾਂਝੀ ਕੀਤੀ ਜਾਵੇ ਇਹ। ਤੇ ਲੈ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ, ਕਮੈਂਟ, ਪੇਜ ਨੂੰ ਫੋਲੋ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ, ਰੱਬ ਰਾਖਾ।